ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਪੰਜ ਦਿਨਾਂ ਦੀ ਆਪਾਂ ਕਰਨੀ ਹੈ, ਯਾਨੀ ਕਿ ਬਾਈ ਮਈ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸਿੱਧਾ ਤੁਹਾਨੂੰ ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ। ਲਗਭਗ ਸਵੇਰ ਦੇ ਸਾਢੇ ਸੱਤ ਵਜਣ ਜਾ ਰਹੇ ਆ ਔਰ ਸਤਾਰਾਂ ਮਈ ਦੀ ਸਵੇਰ ਹੈ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਕਿ ਲਗਭਗ ਪੰਜਾਬ, ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਬਣਿਆ ਹੋਇਆ। ਹਰਿਆਣਾ ਦੇ ਕੁਛ ਹਿਸਾਰ ਲਾਗੇ ਕੁਛ ਖੇਤਰਾਂ ਦੇ ਵਿੱਚ ਜਿਹੜਾ ਇੱਕ ਬੱਦਲ ਬਣਿਆ ਹੋਇਆ, ਜਿਹੜਾ ਕਿ ਜੀਂਦ, ਭਵਾਨੀ, ਰੋਹਤਕ ਇਹਨਾਂ ਖੇਤਰਾਂ ਨੂੰ ਕਿਤੇ ਨਾ ਕਿਤੇ ਹਲਕੇ ਦਰਮਿਆਨੇ ਛਰਾਟੇ ਨਾਲ ਪ੍ਰਭਾਵਿਤ ਕਰ ਸਕਦਾ ਅਗਲੇ ਇੱਕ ਦੋ ਘੰਟਿਆਂ ਤੱਕ, ਅਤੇ ਕੁਛ ਹੋਰ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਕਿਤੇ ਹਲਕੀ ਕਿਣਮਿਣ ਜਿਹੜੀ ਆ ਸੰਭਵ ਹੈ ਇਸ ਬੱਦਲ ਤੋਂ। ਆਉਂਦੇ ਜੇਕਰ ਆਪਾਂ ਦਿਨਾਂ ਦੀ ਗੱਲ ਕਰਦੇ ਹਾਂ ਜੀ, ਜੇਕਰ ਅੱਜ ਦੇ ਦਿਨ ਦੀ ਗੱਲ ਕਰੀਏ, ਮੌਸਮ ਸਾਫ਼ ਅਤੇ ਖੁਸ਼ਕ ਰਹਿੰਦਾ ਜਾਪ ਰਿਹਾ। ਦੁਪਹਿਰ ਬਾਅਦ ਬੱਦਲ ਕਿੱਥੇ ਬਣਦਾ ਜੀ, ਇਹ ਸਾਰਾ ਕੁਝ ਡਿਪੈਂਡ ਕਰਦਾ ਕਿ ਹੀਟ ਕਿੰਨੀ ਲੱਗਦੀ ਆ, ਹਵਾ ਕਿੱਥੇ ਕਿੰਨੀ ਚੱਲਦੀ ਆ। ਸੋ ਦੁਪਹਿਰ ਬਾਅਦ ਜੇਕਰ ਬੱਦਲ ਬਣਦਾ ਪੰਜਾਬ ਵਾਲੇ ਪਾਸੇ, ਉਹਦੀ ਅਪਡੇਟ ਤੁਹਾਨੂੰ ਦੇ ਦਿੱਤੀ ਜਾਵੇਗੀ। ਫਿਲਹਾਲ ਪੰਜਾਬ ਦੇ ਵਿੱਚ ਬੱਦਲ ਬਣਨ ਦੇ ਆਸਾਰ ਘੱਟ ਨੇ। ਰਾਜਸਥਾਨ, ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ ਜੇਕਰ ਬੱਦਲ ਬਣ ਜਾਂਦਾ, ਉਹਦੀ ਅਪਡੇਟ ਤੁਹਾਨੂੰ ਦੇ ਦਿੱਤੀ ਜਾਵੇਗੀ ਦੁਪਹਿਰ ਦੀ ਵੀਡੀਓ ਦੇ ਵਿੱਚ। ਸੋ ਆਉਂਦੇ ਜਿਹੜੇ ਅਠਤਾਲੀ ਘੰਟੇ ਨੇ ਜੀ, ਯਾਨੀ ਕਿ ਅੱਜ ਅਤੇ ਕੱਲ੍ਹ, ਮੌਸਮ ਗਰਮ ਅਤੇ ਖੁਸ਼ਕ ਰਹਿੰਦਾ ਜਾਪ ਰਿਹਾ। ਗਰਮ ਹਵਾਵਾਂ ਚੱਲਦੀਆਂ ਰਹਿਣਗੀਆਂ ਜਿਹੜੀਆਂ ਦੱਖਣ ਪੱਛਮ ਵਾਲੇ ਪਾਸੋਂ ਆ ਰਹੀਆਂ ਨੇ, ਸੋ ਜਿਹਦੇ ਸਦਕਾ ਟੈਂਪਰੇਚਰ ਵਧੇ ਰਹਿਣਗੇ। ਚਾਲੀਆਂ ਤੋਂ ਪਲੱਸ ਟੈਂਪਰੇਚਰ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਦਰਜ ਹੋ ਰਹੇ ਨੇ ਪੰਜਾਬ ਦੇ ਵਿੱਚ। ਬਠਿੰਡਾ ਜ਼ਿਲ੍ਹਾ ਜਿਹੜਾ ਸਭ ਤੋਂ ਗਰਮ ਖੇਤਰ ਰਿਹਾ ਬੀਤੇ ਚੌਵੀ ਘੰਟਿਆਂ ਦੇ ਵਿੱਚ, ਬਠਿੰਡਾ ਏਅਰਪੋਰਟ। ਸੋ ਇੱਦਾਂ ਵੱਖ ਵੱਖ ਖੇਤਰਾਂ ਦੇ ਵਿੱਚ ਚਾਲੀਆਂ ਤੋਂ ਪਲੱਸ ਟੈਂਪਰੇਚਰ ਹੈ ਜਿਹੜੇ ਬਹੁਤੇ ਖੇਤਰਾਂ ਦੇ ਵਿੱਚ ਜਾਰੀ ਨੇ। ਉਸ ਤੋਂ ਬਾਅਦ ਜੀ ਇੱਕ ਪੱਛਮੀ ਸਿਸਟਮ ਦੀ ਵੀ ਦਸਤਕ ਹੋਣ ਜਾ ਰਹੀ ਆ ਉੱਨੀ ਤਰੀਕ ਤੋਂ। ਉੱਨੀ, ਵੀਹ, ਇੱਕੀ, ਬਾਈ ਇਹ ਜਿਹੜੇ ਦਿਨ ਹੋਣਗੇ, ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਤਪਦੀ ਗਰਮੀ ਤੋਂ ਜਿਹੜੀ ਆ ਕੁਝ ਰਾਹਤ ਮਿਲ ਸਕਦੀ ਆ ਪੰਜਾਬ ਦੇ ਹਰਿਆਣਾ ਵਾਸੀਆਂ ਨੂੰ। ਕੁਝ ਰਾਜਸਥਾਨ ਦੇ ਵਿੱਚ ਵੀ ਜਿਹੜੇ ਆ ਇਹ ਸਿਸਟਮ ਪ੍ਰਭਾਵਿਤ ਕਰੇਗਾ, ਅਤੇ ਇਹ ਸਿਸਟਮ ਦੇ ਸਦਕਾ ਜੀ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ, ਕੁਝ ਖੇਤਰਾਂ ਦੇ ਵਿੱਚ ਤਕੜਾ ਹਨੇਰ ਝੱਖੜ, ਕੁਝ ਖੇਤਰਾਂ ਦੇ ਵਿੱਚ ਹਲਕੇ ਗੜੇਮਾਰ ਜਿਹੜੀ ਹੈ ਇਹ ਸਿਸਟਮ ਤੋਂ ਸੰਭਵ ਹੈ। ਉੱਨੀ, ਵੀਹ ਅਤੇ ਇੱਕੀ ਇਹਨਾਂ ਤਿੰਨ ਦਿਨਾਂ ਦੇ ਲਈ ਮੌਸਮ ਵਿਭਾਗ ਨੇ ਅਲਰਟ ਵੀ ਜਾਰੀ ਕੀਤੇ ਨੇ, ਅਤੇ ਇਸ ਲਈ ਜਿਹੜਾ ਆ ਦੋ ਤਿੰਨ ਦਿਨ ਰਾਹਤ ਮਿਲਣ ਦੀ ਸੰਭਾਵਨਾ ਲੱਗ ਰਹੀ ਹੈ। ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਮੀਂਹ ਦਰਜ ਹੁੰਦੇ ਆ, ਇਹ ਤੁਹਾਨੂੰ ਅਪਡੇਟ ਹੈ ਜਿਹੜੀ ਰੈਗੂਲਰ ਅਸੀਂ ਦਿੰਦੇ ਰਹਾਂਗੇ। ਧੰਨਵਾਦ।